ਹਾਂਜੀ ਮੈਡਮ ਜੀ, ਤੁਹਾਡਾ ਨਾਮ ਕੀ ਆ?
ਗੁੱਡੋ, ਗੁੱਡੋ।
ਗੁੱਡੋ ਜੀ, ਤੁਹਾਡੇ ਘਰ ਦੇ ਵਿੱਚ ਅੱਜ ਲੋਡਰ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਆ, ਕਿਉਂ ਕੀਤੀ ਗਈ ਆ?
ਇਹ ਸਰ ਧੱਕਾ ਹੀ ਕਰਾਉਣ ਦਾ ਹੀ, ਪੰਚਾਇਤ ਵੱਲੋਂ ਆਏ ਨੇ, ਕਹਿੰਦੇ ਨੇ ਧੱਕਾ, ਸਾਰੇ ਪੰਚਾਇਤ ਤੇ ਬੈਠੇ ਨੇ, ਸਰਕਾਰੀ ਥਾਂ ਤੇ ਸਾਰੇ ਬੈਠੇ ਨੇ, ਸਾਡੇ ਨਾਲ ਤੇ ਧੱਕਾ ਕੀਤਾ ਗਿਆ ਹੈ, ਸਾਡਾ ਕੋਈ ਦੋਸ਼ ਨਹੀਂ ਹੈਗਾ।
ਤੁਹਾਡੇ ਤੇ ਮੁਕੱਦਮੇ ਕਿੰਨੇ ਦਰਜ ਆ?
ਮੇਰੇ ਤੇ ਸਾਰੇ ਇੱਕ ਹੀ, ਉਹ ਵੀ ਸਾਡੇ ਚਾਹੇ ਤਾਂ ਸਾਡੇ ਪਰਚੇ ਇੰਨੇ ਪਾਏ ਨੇ ਸਾਡੇ, ਉਹ ਨਿਬੜ ਜਾਣ, ਚਾਹੇ ਸਾਡਾ ਘਰ ਢਾਇਆ ਜਾਂਦਾ, ਨਾਲ ਸਾਡਾ ਘਰ ਵੀ ਢਾਹ ਦਿੱਤਾ ਅਸੀਂ ਵੀ।
ਨਹੀਂ, ਤੁਹਾਡੇ ਪਰਿਵਾਰ ਦੇ ਹੋਰ ਕਿਸੇ ਮੈਂਬਰ ਦੇ
ਹਾਂਜੀ, ਸਾਰੇ ਪਰਿਵਾਰ ਦੇ ਸਰ ਜ਼ਬਰਦਸਤੀ ਨਜਾਇਜ਼ ਪਰਚੇ ਕੀਤੇ ਗਏ।
ਨਹੀਂ, ਪਰਚੇ ਕਿੰਨੇ ਆ? ਉਹਦਾ ਟੋਟਲ ਕਿੰਨੇ ਆ?
ਟੋਟਲ ਪਰਚੇ ਸਰ ਅੰਤ ਹੀ ਨਹੀਂ ਕਿੰਨੇ ਗਿਆ ਸਾਡੇ ਪਾਏ ਨੇ।
ਮੰਨ ਲਓ ਤਕਰੀਬਨ 15-20 ਹੋਣਗੇ।
ਹਾਂਜੀ, ਇਸ ਤੋਂ ਜ਼ਿਆਦਾ ਹੀ ਨਜਾਇਜ਼ ਹੀ ਕੀਤੇ ਗਏ ਨੇ ਸਾਡੇ ਤੇ।
ਅੱਛਾ ਜੀ, ਮੰਨ ਲਓ ਤੁਸੀਂ ਕੋਈ ਇੱਦਾਂ ਦਾ ਕੰਮ ਨਹੀਂ ਸੀ ਕਰਦਾ ਕੋਈ ਕਰਦੇ?
ਹਾਂਜੀ, ਨਹੀਂ ਸਰ ਕੀਤਾ ਹੈਗਾ।
ਅੱਛਾ, ਤੇ ਇਸ ਤੋਂ ਪਹਿਲਾਂ ਤੁਹਾਨੂੰ ਪੁਲਿਸ ਨੇ ਆ ਕੇ ਕੋਈ ਵਾਰਨਿੰਗ ਦਿੱਤੀ ਹੋਵੇ ਜਾਂ ਕੋਈ ਤੁਹਾਨੂੰ ਕੋਈ ਨੋਟਿਸ ਆਇਆ ਹੋਵੇ?
ਹਾਂਜੀ, ਆਇਆ ਸੀ। ਹਾਂਜੀ ਸਰ, ਆਇਆ ਸੀ।
ਅੱਛਾ ਜੀ,
ਉਹ ਪਿਛਲੇ ਮਹੀਨੇ 'ਚ ਆਇਆ ਸੀ, ਉਹ ਫਿਰ ਸਾਨੂੰ ਸਟੇ ਮਿਲ ਗਿਆ ਸੀ ਘਰ ਦਾ।
ਤੇ
ਹੁਣ ਉਹਨਾਂ ਨੇ ਹੁਣ ਇੱਥੇ ਯਕਦਮ ਹੀ ਅੱਜ ਪਹਿਲੇ ਦਿਨ ਪਹਿਲੀ ਤਰੀਕ ਤੇ ਕਹਿ ਦਿੱਤਾ, ਚੌਥੇ ਮਹੀਨੇ ਦੇ ਵੀ ਅੱਜ।
ਇਹ ਕਾਰਵਾਈ ਦੇ ਦੌਰਾਨ ਜਿਹੜਾ Punjab ਪਿੰਡ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਨਸ਼ਾ ਖਤਮ ਹੋ ਗਿਆ ਗਾ, ਅਜੇ ਵੀ ਵਿਕ ਰਿਹਾ?
ਬਹੁਤ ਵੇਖ ਰਿਹਾ, ਜਿਹੜੇ ਵੱਡੇ ਵੱਡੇ ਨੇ ਸਾਰੇ ਮਗਰਮੱਛ ਉਹਦੇ ਤੁਰੇ ਫਿਰਦੇ ਨੇ, ਮੁੱਢ ਦਾ ਤੁਰਿਆ ਫਿਰਦਾ, ਜਿਹੜੇ ਛੋਟੇ ਮੋਟੇ ਆ ਸਾਡਾ।
ਅੱਛਾ, ਇਸ ਸੰਬੰਧੀ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਆ?
ਹਾਂਜੀ, ਸਾਡੇ ਤਾਂ ਪੀਣ 'ਚ ਸਰ ਫਸੇ ਨੇ, ਪੀਣ 'ਚ ਫਸੇ ਨੇ ਸਾਡੇ, ਨਜਾਇਜ਼ ਪੀਣ ਦੇ ਫੜ ਕੇ ਸਾਡੇ ਤੇ ਪਰਚਾ ਪਾ ਦਿੰਦੇ ਹਨ। ਸਾਡੇ ਏਦਾਂ ਦੀ ਕੋਈ ਗੱਲ ਨਹੀਂ ਸਰ। ਸਾਡੇ ਹੁੰਦੀ ਮੰਨ ਲਓ ਅਸੀਂ ਚਾਰ ਘਰ ਰਹਿੰਦੇ ਆ, ਚਾਰਾਂ ਘਰਾਂ 'ਚ ਸਾਡੀਆਂ ਅਲੱਗ-ਅਲੱਗ ਚਾਰ ਕੋਠੀਆਂ ਹੋਣੀਆਂ ਚਾਹੀਦੀਆਂ ਸਨ ਜੇ ਅਸੀਂ ਏਦਾਂ ਦਾ ਨਸ਼ਾ ਕਰ।
ਇਸ ਘਰ ਵਿੱਚ ਤੁਸੀਂ ਕਿੰਨੇ ਮੈਂਬਰ ਰਹਿ ਰਹੇ ਆ?
ਅਸੀਂ ਰਹਿਣਾ 17 ਮੈਂਬਰ।
17 ਮੈਂਬਰ, ਠੀਕ ਹੈ।
ਹਾਂਜੀ ਹਾਂਜੀ, ਜੇ ਸਾਡੇ ਕੋਈ ਹੁੰਦਾ ਏਦਾਂ ਦਾ ਕੰਮ, ਸਾਡਾ 2 ਨੰਬਰ ਦਾ ਹੁੰਦਾ, ਅਸੀਂ ਆਪੋ ਆਪ ਤੇ ਹੀ ਕੋਠੀ ਪਾ ਕੇ ਬਹਿ ਜਾਣਾ। ਸਾਡਾ ਇੱਕ ਘਰ 'ਚ ਅਸੀਂ ਚਾਰ ਘਰ ਰਹਿੰਦੇ ਆ ਸਰ।
ਜਿਹੜਾ ਪਿੰਡ 'ਚ ਨਸ਼ਾ ਵਿਕ ਰਿਹਾ, ਤੁਸੀਂ ਪੁਲਿਸ ਨੂੰ ਕੀਤਾ ਸੀ, ਇਤਲਾਹ ਦਿੱਤੀ ਸੀ?
ਹਾਂਜੀ, ਉਹ ਕੁਛ ਨਹੀਂ ਕਰਦੇ ਹੈਗੇ, ਸਾਰੇ ਪੈਸਾ ਲੈ ਕੇ ਨਿਬੜ ਜਾਂਦੇ ਨੇ, ਕੋਈ ਨੀ ਕੋਈ।
ਸਾਨੂੰ ਮਨਜ਼ੂਰ ਹੈ, ਸਰਕਾਰੀ ਥਾਂ ਤੇ ਸਾਰਾ ਪਿੰਡ ਬੈਠਾ ਵਾ।
ਅੱਛਾ,
ਜੇ ਸਾਡਾ ਘਰ ਢਾਇਆ ਜਾਵੇ, ਸਾਡਾ ਘਰ ਢਾਇਆ ਜਾਵੇ।
ਨਹੀਂ, ਤੁਹਾਡਾ ਜਿਹੜਾ ਇਹ ਘਰ ਹੈ ਸ਼ਾਮਲਾਟ 'ਚ ਆ?
ਇਹ ਸ਼ਾਮਲਾਟ ਇਹ ਨਹੀਂ, ਜਦੋਂ ਅਸੀਂ ਥਾਂ ਖਰੀਦੀ ਸੀ ਜੀ, ਉਸ ਨੇ ਸਾਨੂੰ ਕਾਗਜ਼ੇ ਲਿਖ ਕੇ ਦਿੱਤਾ ਸੀ।
ਹਾਂ ਹਾਂ,
ਆਹ ਪੈਲੀ ਆ ਜਿਹੜੀ ਪੈਲੀ ਵਾਲੇ ਬੰਦੇ ਨੇ, ਉਹਨੇ ਸਾਡੇ ਕੋਲ ਪੈਸੇ ਲਏ ਆ ਜੀ। ਸਾਨੂੰ ਅੱਜ ਤੋਂ ਰਹਿੰਦਿਆਂ ਨੂੰ ਇੱਥੇ 35 ਸਾਲ ਹੋ ਗਏ ਆ, 35 ਸਾਲ ਹੋ ਗਿਆ ਸਾਡੇ। ਮੇਰੇ ਦਾਦਾ ਜੀ ਰਹੇ ਇੱਥੇ, ਮੇਰੇ ਡੈਡੀ ਜੀ ਰਹੇ ਆ ਇੱਥੇ, ਗਾਂਹ ਹੁਣ ਅਸੀਂ ਇੱਥੇ ਰਹਿ ਰਹੇ ਆ। ਸਾਨੂੰ 35 ਸਾਲਾਂ 'ਚ ਕਦੀ ਇੱਦਾਂ ਦੀ ਕੋਈ ਗੱਲਬਾਤ ਨਹੀਂ ਆਈ। ਠੀਕ ਆ, ਸਾਡੇ ਦੋ ਬੰਦੇ ਨਸ਼ਾ ਕਰਦੇ ਸੀ ਜਿਹੜੇ ਕਰਦੇ ਉਹ।
ਅੱਛਾ, ਇਸ ਘਰ ਵਿੱਚ ਕਿੰਨੇ ਕੁੱਲ ਮੈਂਬਰ ਰਹਿ ਰਹੇ ਆ?
ਅਸੀਂ ਇਸ ਘਰ ਦੇ ਵਿੱਚ 17 ਮੈਂਬਰ ਰਹਿ ਰਹੇ ਆ।
17 ਮੈਂਬਰ ਵਿੱਚ ਕਿੰਨੇ ਮੈਂਬਰ?
18 18 18।
18 ਮੈਂਬਰ ਵਿੱਚ ਕਿੰਨੇ ਆ ਤੇ ਮੁਕੱਦਮੇ ਦਰਜ ਆ?
ਜਿਹੜਾ ਪਰਚਾ ਦਰਜ ਕਿੰਨੇ ਹੋਏ ਆ?
ਮੁਕੱਦਮੇ 3 ਦੇ ਦਰਜਾ ਜੀ।
ਤਿੰਨ ਤੇ ਮੁਕੱਦਮੇ ਦਰਜ ਆ।
ਹਾਂ,
ਕਿੰਨੇ
ਕਿੰਨੇ ਪਰਚੇ ਆ?
ਇਹਨਾਂ ਇੱਕ ਦੇ ਕੀਤੇ ਗਏ, ਉਹ ਸਾਰੇ ਪੀਣ ਵਾਲੇ ਸੀ ਜਿਹਨਾਂ ਦੇ ਮੁਕੱਦਮੇ ਕੀਤੇ ਆ।
ਮਤਲਬ ਟੋਟਲ ਕਿੰਨੇ ਆ?
ਟੋਟਲ ਉਹਨਾਂ ਦੇ ਇੱਕ ਦੇ 5-6 ਆ ਗਏ ਆ ਮੁਕੱਦਮੇ। ਤੇ ਇੱਕ ਦੇ ਮੈਂ ਗੁੱਸੇ ਨਾਲ ਬੋਲਦਾ ਨਹੀਂ, ਉਹਦਾ ਤੇ ਆਪਾਂ ਕਦੀ ਮੁਕੱਦਮੇ ਗਿਣੇ ਨਹੀਂ ਆ, ਭਾਵੇਂ 4 ਆ ਜਾਂ 5 ਆ ਚਾਹੇ 1 ਆ, ਕਿਉਂਕਿ ਅਸੀਂ ਉਹਨੂੰ ਸਮਝਾਉਂਦੇ ਸੀ ਵੀ ਨਸ਼ਾ ਨਾ ਕਰ। ਉਹ ਘਰ ਦੇ ਦਾਣੇ ਕੱਢ ਕੇ ਘਰ ਦੀਆਂ ਚੀਜ਼ਾਂ ਵੇਚਦਾ ਸੀ, LCDਆਂ ਸਾਰਾ ਕੁਝ ਕੱਢ ਕੇ ਵੇਚਦਾ ਸੀ। ਅਸੀਂ ਗੁੱਸੇ ਨਾਲ ਉਹਨੂੰ ਕਦੀ ਸੈਂਟਰ ਚੁਕਾ ਕਰਕੇ ਚੁਕਾ, ਉਹ ਸਿਰਫ ਵੇਚਣ 'ਚ ਪੀਣ ਦੇ ਵਿੱਚ ਲੋਕਾਂ ਨੂੰ ਲੈ ਕੇ ਦੇ ਦਿੰਦਾ ਸੀ। ਇੰਨੇ ਵਿੱਚ ਪੁਲਿਸ ਕਹਿ ਦਿੰਦੀ ਸੀ ਵੀ ਇਹਨੇ ਸਮਾਨ ਲੈ ਕੇ ਦਿੱਤਾ ਵਾ ਤੇ ਉਹਦਾ ਪਰਚਾ ਕੀਤਾ ਜਾਂਦਾ ਸੀ।
ਮਤਲਬ ਤੁਹਾਡੇ ਤੇ ਲਗਭਗ ਕਿੰਨੇ ਟੋਟਲ ਮੁਕੱਦਮੇ ਦਰਜ ਹੋਣਗੇ?
ਤਾਂ ਟੋਟਲ ਮੁਕੱਦਮੇ ਦੇਖੋ ਜੀ, ਹੁਣ ਮੈਂ ਤੁਹਾਨੂੰ ਦੱਸਿਆ 4-5 ਦਾ ਪਤਾ ਵਾ, ਬਾਕੀਆਂ ਦਾ ਮੈਂ ਤਾਂ ਮੈਂ ਬਾਹਰ ਰਹਿਣਾ ਵਾ।
ਅੱਛਾ, ਤੇ ਅੱਜ ਦੀ ਕਾਰਵਾਈ ਤੋਂ ਪਹਿਲਾਂ ਤੁਹਾਨੂੰ ਕੋਈ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਕੋਈ ਸੂਚਨਾ ਦਿੱਤੀ ਗਈ ਸੀਗੀ?
ਸਾਨੂੰ ਸੂਚਨਾ ਇਹੋ ਹੀ ਦਿੱਤੀ ਗਈ ਆ, ਤੁਸੀਂ ਪੰਚਾਇਤੀ ਪੈਲੀ ਸ਼ਾਮਲਾਟ 'ਚ ਬੈਠੇ ਹੋਏ ਆ, ਤੁਸੀਂ ਸ਼ਾਮਲਾਟ 'ਚੋਂ ਬਾਹਰ ਹੋ ਜਾਓ। ਸਾਨੂੰ ਮਨਜ਼ੂਰ ਆ ਸ਼ਾਮਲਾਟ 'ਚ ਸਾਰਾ ਪਿੰਡ ਕੀ ਹਰ ਪਿੰਡ 'ਚ ਸਾਰੇ ਬੈਠੇ ਹੋਏ ਆ ਪੰਚਾਇਤੀ ਪੈਲੀ 'ਚ।
ਹਾਂ, ਠੀਕ ਹੈ,
ਜੇ ਕੋਈ ਵੀ ਜਿੰਨਾ ਕੋ ਆਪਣੀ ਰਜਿਸਟਰੀ ਦੀ ਪੈਲੀ ਆ, ਮੈਂ ਇਹੋ ਮੰਗ ਕੀਤੀ ਜਾਂਦਾ, ਜੇ ਕਹਿੰਦੇ ਆ ਸਾਡਾ ਜੇ ਘਰ ਢਾਇਆ ਵਾ, ਅਸੀਂ ਜਿੰਨੇ ਪੰਚਾਇਤੀ ਪੈਲੀ ਬੈਠੇ ਆ ਸਾਰਿਆਂ ਨੇ ਢਾਇਆ ਜਾਵੇ ਘਰ।
ਠੀਕ ਹੈ, ਠੀਕ ਹੈ।
ਠੀਕ ਆ ਜੀ। ਜੇ ਮੇਰਾ ਘਰ ਢਾਇਆ ਵਾ ਫਿਰ ਸਾਰੇ ਪੰਚਾਇਤੀ ਪੈਲੀ ਬੈਠੇ ਆ, ਉਹਨੂੰ ਛੱਡਿਆ ਜਾਵੇ ਜਿਹਦੀ ਰਜਿਸਟਰੀ ਆ। ਜੇ Bhagwant Mann ਨੇ ਇਹ ਕੰਮ ਨਾ ਕੀਤਾ, ਕਿਉਂਕਿ ਸਾਡੇ ਔਖੇ ਟਾਈਮ ਕੋਈ ਨਹੀਂ ਆਇਆ ਹੈਗਾ
ਤੁਹਾਡਾ ਜਿਹੜਾ ਤੁਹਾਡਾ ਪਿੰਡ ਬੂਟਾ ਹੈਗਾ, ਇਹ ਨਸ਼ਿਆਂ ਦੇ ਵਿੱਚ ਬਦਨਾਮ ਆ ਚੰਗੀ ਤਰ੍ਹਾਂ, ਤੇ ਇਹ ਜਿਹੜੀ ਆ ਹੁਣ ਲੋਡਰ ਕਾਰਵਾਈ ਪੁਲਿਸ ਵੱਲੋਂ ਜਾਂ Punjab ਸਰਕਾਰ ਵੱਲੋਂ ਕੀਤੀ ਜਾ ਰਹੀ ਆ, ਇਹ ਦੇ ਦੌਰਾਨ ਤੁਹਾਡੇ ਕੋਈ ਨਸ਼ਿਆਂ ਦੀ ਰੋਕ ਲੱਗੀ ਪਿੰਡ 'ਚ?
ਜੀ, ਬਦਨਾਮ ਆ ਜ਼ਿਆਦਾ ਨਸ਼ਿਆਂ ਦੀ ਬਹੁਤ ਜੀ। ਮੈਂਬਰ ਸਰਪੰਚ ਸਾਰਿਆਂ ਨੇ ਸਾਨੂੰ ਤੁਸੀਂ ਸੂਚਨਾ ਦਿੱਤੀ, ਨਸ਼ਾ ਨਹੀਂ, ਨਸ਼ਾ ਵਿਕਦਾ ਨਹੀਂ, ਇਹ ਬਦਨਾਮ ਆ।
ਨਹੀਂ, ਨਸ਼ਾ ਤਾਂ ਹਜੇ ਵੀ ਕਹਿੰਦੇ ਵਿਕ ਰਿਹਾ, ਵਿਕ ਰਿਹਾ।
ਹੁਣ ਨਸ਼ਾ ਵਿਕਦਾ ਨਹੀਂ ਆ, ਇਹ ਬਦਨਾਮ ਕੀਤਾ ਜਾਂਦਾ ਵਾ। ਚਲੋ ਉਹ ਜ਼ਰੂਰ ਕਰਦੇ ਆ ਜਿਹੜੇ ਪੀਂਦੇ ਆ, ਲਾ ਲਓ ਪੀਣ ਵਾਲਾ ਜਾ ਕੇ ਕਦੋਂ ਵੀ ਇਸ ਪਿੰਡੋਂ ਮੈਂ ਤੁਸੀਂ ਆ ਗਏ, ਤੁਹਾਡੇ ਕੋਲ ਪੈਸੇ ਲਏ, ਅਗਲੇ ਪਿੰਡੋਂ ਜਾ ਕੇ ਸਮਾਨ ਲਿਆ ਤਾ, ਇਸ ਪਿੰਡ ਦੇ ਵਿੱਚ ਸਮਾਨ ਲਿਆ ਤਾਂ ਸੁਣੋ ਇਹ ਗੱਲ ਮਾੜੀ ਲੈ ਆਤਾ ਸਮਾਨ ਪੀ ਲਿਆ, ਇਹ ਇੱਕ ਬਦਨਾਮ, ਇਹ ਬਦਨਾਮ ਹੋ ਚੁੱਕਾ ਸਾਡਾ ਪਿੰਡ।
ਠੀਕ ਹੈ ਜੀ, ਹਾਂ
ਪਰ ਸਾਡਾ ਪਿੰਡ ਸੁਧਰ ਵੀ ਜਾਊਗਾ ਜੀ, ਨਾ ਵੀ ਵੇਚੂਗਾ।
ਚਲੋ, ਤੁਸੀਂ ਰਲ ਮਿਲ ਕੇ ਕੋਈ ਇਹਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਆ?
ਹਾਂ, ਮੈਂ ਇਹੋ Bhagwant Mann ਨੂੰ ਬੇਨਤੀ ਕਰਦੇ ਆ, Bhagwant Mann ਜੀ ਬੇਨਤੀ ਤੁਹਾਡੇ ਅੱਗੇ ਇਹੋ ਹੀ ਆ, ਕਰੂੰਬਲਾਂ ਆਪਾਂ ਵੱਢ ਦਿੰਨੇ ਆ, ਕਰੂੰਬਲਾਂ ਅੱਜ ਵੱਢ ਦਿਆਂਗੇ, ਕੱਲ ਨੂੰ ਨਵੀਆਂ ਅੱਗੋਂ ਪੈਣਗੀਆਂ, ਸਵਾਦ ਫੇਰ ਆ।
ਹਾਂ ਹਾਂ ਹਾਂ,
Bhagwant Mann ਜੀ ਮੁੱਢ ਪੱਟੀਏ।
ਮੰਨ ਲਓ ਅੱਗੇ ਤੋਂ ਨਹੀਂ ਕੋਈ, ਤੁਸੀਂ ਤਾਂ ਨਹੀਂ ਇਹੋ ਜਿਹਾ ਨਸ਼ਾ ਨੁਸ਼ਾ ਦਾ ਕੋਈ ਕੰਮ ਕਰੋਗੇ?
ਨੋ ਨਾ ਜੀ ਨਾ, ਸਾਨੂੰ ਕੀ ਲੋੜ ਆਈ, ਅਸੀਂ ਅੱਗੇ ਅੱਜ ਤੋਂ ਸਾਨੂੰ ਜੋ ਭਗਵੰਤ ਮਾਨ ਦੀ ਸਰਕਾਰ ਨਹੀਂ ਜੀ, ਅਸੀਂ ਪਹਿਲਾਂ
ਤੁਸੀਂ ਨਸ਼ਾ ਵੇਚਦੇ ਸੀ ਪਹਿਲਾਂ? ਵੇਚਦੇ ਸੀ ਉੱਦਾਂ?
ਪੀਣ ਦਾ ਨਸ਼ਾ।
ਦਾਰੂ ਵੇਚਦੇ ਸੀ, ਦਾਰੂ ਤੋਂ ਬਾਅਦ ਚ ਸਾਡੇ ਬੰਦੇ ਪੀਂਦੇ ਸੀ, ਅਸੀਂ ਵੇਚਦੇ ਨਹੀਂ ਸੀ, ਪੀਣ ਦੇ ਵਿੱਚ ਹੀ ਫਸੇ।
ਹਾਂ, ਚਲੋ ਠੀਕ ਹੈ ਜੀ ਮੇਰਾ ਵੀਰ, ਹੈਂ, ਠੀਕ ਹੈ, ਠੀਕ ਹੈ, ਠੀਕ ਹੈ।
ਕਪੂਰਥਲੇ ਦੇ ਵਿੱਚ ਵੀ ਇਹ ਨਜਾਇਜ਼ ਉਸਾਰੀਆਂ ਸੰਬੰਧੀ ਜਿਹੜੀ ਕਾਰਵਾਈ ਕੀਤੀ ਗਈ ਹੈ। ਕੁਝ ਜਿਹੜੇ ਘਰ ਆਇਡੈਂਟੀਫਾਈ ਹੋਏ ਸੀ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਜਿਹੜੀ ਪੰਚਾਇਤੀ ਜ਼ਮੀਨਾਂ ਆਪਣੇ ਕਬਜ਼ੇ 'ਚ ਕੀਤੀਆਂ ਹੋਈਆਂ ਸੀ, ਉਹਦੇ ਖਿਲਾਫ ਜਿਹੜੀ ਕਾਰਵਾਈ ਕਰਦੇ ਹੋਏ ਅੱਜ ਜਿਹੜਾ BDPO ਸਾਹਿਬ ਦੇ ਹੁਕਮਾਂ ਤਹਿਤ ਜਿਹੜੀ ਡਿਮੋਲੀਸ਼ਨ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਹੈ, ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇੱਦਾਂ ਦੀ ਨਜਾਇਜ਼ ਉਸਾਰੀਆਂ ਹੋਣਗੀਆਂ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਇਹਨਾਂ ਤੇ ਕੋਈ ਕਨੈਕਸ਼ਨ NDPS ਦਾ ਜਾਂ ਹੋਰ ਇਦਾਂ ਦੇ ਇਹਨਾਂ ਦੇ ਪਰਿਵਾਰਾਂ ਦੇ ਨਾਲ ਕਨੈਕਸ਼ਨ ਹੈਗੇ ਨੇ?
ਸਰ, ਕਿੰਨੇ ਕੁ ਘਰ ਆ ਜਿਹੜੇ?
ਤੁਹਾਡੇ ਕੋਲ ਰਿਕਾਰਡ ਹੈਗੇ ਨੇ ਕਿ ਇਹ ਇਨਵੋਲਵ ਹੈਗੇ ਨੇ?
ਨਹੀਂ, ਬਿਲਕੁਲ ਬਿਲਕੁਲ, ਜਦੋਂ ਅਸੀਂ ਇਹਨਾਂ ਦਾ ਰਿਕਾਰਡ ਖੰਗਾਲਿਆ ਤਾਂ ਇਹਨਾਂ ਤੇ ਤਕਰੀਬਨ 9 ਮੁਕੱਦਮੇ ਜਿਹੜੇ NDPS ਤੇ ਆਲਰੇਡੀ ਦਰਜ ਹੈ, ਇਹਨਾਂ ਦੀ ਹਿਸਟਰੀ ਹੈਗੀ ਹੈ ਜਿਹੜੀ NDPS act ਦੇ ਕੇਸਿਸ ਦੀ।
ਜੀ। ਜੀ ਸਰ, ਇਸ ਲੋਕੇਸ਼ਨ ਦੇ ਵਿੱਚ ਕੁੱਲ ਕਿੰਨੀ ਆਇਡੈਂਟੀਫਿਕੇਸ਼ਨ ਹੈ ਇਹੋ ਜਿਹੇ ਮਾਮਲਿਆਂ ਦੀ ਔਰ ਸਾਰਿਆਂ ਤੇ ਕਾਰਵਾਈ ਇਸੇ ਤਰ੍ਹਾਂ ਦੀ ਹੈ?
ਨਹੀਂ, ਬਿਲਕੁਲ, ਇਹ ਕੰਟੀਨਿਊਸ ਪ੍ਰੋਸੈਸ ਹੈਗਾ। ਇਹ ਸਾਡਾ ਜਿਹੜਾ ਬੂਟ ਪਿੰਡ ਜਿਹੜਾ ਸੁਭਾਨਪੁਰ ਥਾਣੇ 'ਚ ਪੈਂਦਾ ਹੈਗਾ, ਇੱਕ ਡਰੱਗ ਹੌਟਸਪੌਟ ਹੈਗਾ।
ਹੂੰ।
ਇਹਦੇ ਤੇ ਅਸੀਂ ਜਿਹੜਾ ਖਾਸ ਫੋਕਸ ਕਰ ਰਹੇ ਹਾਂ ਤੇ ਜਿਹੜੇ ਵੀ ਇੱਥੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਵੀ ਅਸੀਂ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕਰਨੇ ਆ। ਮੈਂ ਦੱਸਣਾ ਚਾਹਾਂਗਾ, ਪਿਛਲੇ 1 ਮਹੀਨੇ ਦੇ ਵਿੱਚ ਜਿਹੜੀ Punjab ਸਰਕਾਰ ਵੱਲੋਂ ਜੰਗ ਜਿਹੜੀ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ, ਕਾਰਵਾਈ ਸ਼ੁਰੂ ਹੋਈ ਹੈ, ਉਹਦੇ ਵਿੱਚ ਅਸੀਂ ਕਪੂਰਥਲਾ ਪੁਲਿਸ ਵੱਲੋਂ 111 ਮੁਕੱਦਮੇ ਦਰਜ ਕੀਤੇ ਗਏ ਹਨ ਤੇ 190 ਤੋਂ ਵੱਧ ਜਿਹੜੇ ਡਰੱਗ ਸਮਗਲਰਸ ਤੇ ਪੈਡਲਰਸ ਉਹ ਅਸੀਂ ਅਰੈਸਟ ਵੀ ਕੀਤੇ ਹਨ। ਇਹਦੇ ਇਲਾਵਾ ਜਿਹੜਾ ਕਾਫੀ ਮੁੰਡਿਆਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਦੇ ਵੀ ਭਰਤੀ ਕਰਾਇਆ ਹੈਗਾ ਤੇ ਬਿਲਕੁਲ ਜਿਹੜੀ ਨਸ਼ਿਆਂ ਦੇ ਖਿਲਾਫ ਜੰਗ ਹੈ, ਪੂਰੀ ਜ਼ੋਰ ਸ਼ੋਰ ਨਾਲ ਜਿਹੜੀ ਜ਼ਿਲ੍ਹਾ ਪੁਲਿਸ ਵੱਲੋਂ ਕਰਾਈ ਜਾ ਰਹੀ ਹੈ।
ਮੰਨਿਆ ਜਾਵੇ ਕਿ ਇਹਨਾਂ ਦਾ ਜੋ ਸੋਰਸ ਆਫ ਇਨਕਮ ਸੀ, ਕਿਤੇ ਨਾ ਕਿਤੇ ਡਰੱਗ ਮਨੀ ਸੀ ਔਰ ਪੁਲਿਸ ਨੂੰ ਵੀ ਫਿਰ ਸਖਤ ਕਾਰਵਾਈ 'ਚ ਹਿੱਸਾ ਲੈਣਾ ਪਿਆ।
ਨਹੀਂ, ਬਿਲਕੁਲ, ਜਿਹੜਾ ਨਸ਼ੇ ਦਾ ਜਿਹੜਾ ਇੱਕ ਜੜ ਹੈਗੀ ਹੈ, ਉਹ ਜਿਹੜਾ ਇਹਨੂੰ ਲੁਕਰੇਟਿਵ ਬਿਜ਼ਨਸ ਮੰਨਦੇ ਹੈਗੇ ਆ ਜਾਂ ਜਿਹੜੀ ਨਾਜਾਇਜ਼ ਤਰੀਕੇ ਨਾਲ ਜਿਹੜੀ ਕਮਾਈ ਕਰਦੇ ਆ ਕਾਲਾ ਧਨ, ਉਹਦੇ ਤਹਿਤ ਜਿਹੜੀ ਇਹ ਉਸਾਰੀ ਕਰਦੇ ਹੈ ਜਾਂ ਜ਼ਮੀਨਾਂ ਖਰੀਦਦੇ ਆ, ਤੇ ਉਹ ਅਸੀਂ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਨੂੰ ਅਸੀਂ ਜਿਹੜਾ ਫਰੀਜ਼ ਵੀ ਕਰਾ ਰਹੇ ਹਾਂ ਤੇ ਉਹਨੂੰ ਜ਼ਬਤ ਵੀ ਕਰਾਵਾਂਗੇ ਅਸੀਂ।
ਆਖਰੀ ਸਵਾਲ ਹੈ ਜੀ, ਕਿੰਨੀਆਂ ਕੁ ਅੱਜ ਲੋਕੇਸ਼ਨਾਂ ਤੇ ਕਾਰਵਾਈ ਹੋਣ ਜਾ ਰਹੀ ਹੈ?
ਇਹਦੇ ਤੋਂ ਇਲਾਵਾ ਹੋਰ ਵੀ ਇਹ ਤੋਂ ਇਲਾਵਾ।
ਨਹੀਂ, ਅੱਜ ਬੂਟ ਪਿੰਡ ਤੇ ਹੀ ਜਿਹੜਾ BDPO ਸਾਹਿਬ।